ਪਾਠ ਚੌਵੀ, ਖੇਡ ਤੇ ਪੜ੍ਹਾਈ। ਸੋਨੂ ਤੇ ਮੋਨੂ ਸਦਾ ਖੇਡਣ ਵਿੱਚ ਹੀ ਮਸਤ ਰਹਿੰਦੇ ਸਨ। ਮਾਤਾ ਹਰ ਵਾਰ ਚੇਤਾ ਕਰਾਉਂਦੀ, ਬੇਟਾ, ਖੇਡ ਨਾਲ ਪੜ੍ਹਾਈ ਵੀ ਜ਼ਰੂਰੀ ਹੈ, ਪਹਿਲਾਂ ਸਕੂਲ ਦਾ ਕੰਮ ਕਰਿਆ ਕਰੋ। ਮੰਮੀ ਜੀ, ਤੁਸੀਂ ਤਾਂ ਸਾਡੇ ਮਗਰ ਹੀ ਪਏ ਰਹਿੰਦੇ ਹੋ, ਅਸੀਂ ਸਕੂਲ ਬਹੁਤ ਪੜ੍ਹ ਲਿਆ ਸੀ, ਹੁਣ ਥੋੜਾ ਖੇਡਣ ਦਿਓ। ਉਹ ਦੋਨੋਂ ਆਪਣਾ ਤਰਕ ਦਿੰਦੇ। ਹੁਣ ਪੇਪਰ ਸ਼ੁਰੂ ਹੋ ਗਏ ਸਨ। ਉਹਨਾਂ ਦੇ ਪੱਲੇ ਕੁਝ ਨਹੀਂ ਸੀ, ਬਸ ਖਾਲੀ ਪੇਪਰ ਛੱਡ ਆਏ। ਅੱਜ ਅਧਿਆਪਕਾਂ ਨੇ ਮਾਪਿਆਂ ਨੂੰ ਸਕੂਲ ਬੁਲਾਇਆ ਸੀ। ਜਦੋਂ ਉਹਨਾਂ ਦੇ ਨੰਬਰ ਦੱਸੇ ਤਾਂ ਮਾਤਾ ਜੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਘਰ ਆਉਂਦਿਆਂ ਹੀ ਮਾਤਾ ਸੋਨੂ ਤੇ ਮੋਨੂ ਦੁਆਲੇ ਹੋ ਗਈ। ਇੰਨੇ ਨੂੰ ਉਹਨਾਂ ਦੇ ਪਾਪਾ ਆ ਗਏ। ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ, ਪਹਿਲੀ ਗਲਤੀ ਗਲਤੀ ਨਹੀਂ ਹੁੰਦੀ। ਹੁਣ ਉਹ ਆਪਣੀ ਗਲਤੀ ਦਾ ਅਹਿਸਾਸ ਕਰ ਰਹੇ ਸਨ, ਵਾਅਦਾ ਕਰ ਰਹੇ ਸਨ, ਹੁਣ ਅਸੀਂ ਸਮੇਂ ਸਿਰ ਪੜ੍ਹਾਈ ਕਰਾਂਗੇ, ਖੇਡ ਸਿਰਫ ਵਿਹਲੇ ਸਮੇਂ ਹੀ ਖੇਡਾਂਗੇ। ਫਾਈਨਲ ਪੇਪਰ ਵਿੱਚ ਉਹ ਸਭ ਤੋਂ ਅੱਗੇ ਆ ਗਏ ਸਨ। ਉਹਨਾਂ ਨੇ ਮਿਹਨਤ ਨਾਲ ਇਹ ਸਾਰਾ ਕੁਝ ਹਾਸਲ ਕਰ ਲਿਆ ਤੇ ਜੇਤੂਆਂ ਵਿੱਚ ਸ਼ਾਮਲ ਹੋ ਗਏ।